ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਤੇ ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਤੇ ਮਤਲਬ ਬਚੀ ਨੂੰ ਬਚੀ ਫੋਨ ਲਾਈ ਜਾਂਦਾ, ਸ਼ਾਇਦ ਪਤਾ ਨੀ ਕੀ ਕਹਿੰਦਾ। ਤੇ ਚਲੋ ਚੱਲਦੇ ਆ ਮਨਪ੍ਰੀਤ ਕੋਲੇ ਤੇ ਵੇਖਦੇ ਸ਼ਾਇਦ ਅੱਜ ਬਾਬੇ ਦੇ ਕਬੂਤਰ ਰੰਗ ਵੀ ਲਾ ਕੇ ਆਉਣਾ। ਤੇ ਚਲੋ ਚੱਲੀਏ। ਇੱਥੇ ਲਿਓ ਫਿਰਦੇ ਤੁਰਿਆ ਹੁਣ, ਵੇਖਦੇ ਚੱਲ ਕੇ ਕੀ ਬਣਦਾ। ਇਹ ਕਹੇ ਆ ਗਏ ਜੋਬਰ, ਮੈਨੂੰ ਮਿਸ ਕਰੀ ਜਾਂਦਾ, ਮੈਨੂੰ ਫੋਨ ਲਾਈ ਜਾਂਦਾ ਸੀ। ਆਈ ਲਵ you ਬੱਚੇ।
ਲਵ you.
ਪੁੱਤ ਖੰਡ ਸੈੱਟ। ਅੱਜ ਅੱਜ ਮਿੱਟੀ ਲਾ ਰਿਹਾ ਤੂੰ?
ਹੈਂ?
ਮਿੱਟੀ ਲਾ ਰਿਹਾ?
ਹਾਂ ਹਾਂ, ਇਹ ਤਾਂ ਦਿਨ ਦੀ ਲਾਉਣਾ।
ਤੇ ਲਾਉਣ ਨੂੰ ਕੀ ਆ, ਦਿਨ ਨੂੰ ਕੀ ਦੱਸ ਲੈ, ਕੰਮ ਕਰਨਾ ਹੋਵੇ ਬੰਦੇ ਨੇ ਯਾਰ, ਦੱਸ ਲੈ, ਵਿਹਲਾ ਨਾ ਰਹਿਣਾ ਹੋਵੇ। ਭੈਣ ਉਹ ਵੇਲੇ ਫੋਨ ਵੀ ਆ ਗਿਆ, ਮੰਮੀ।
ਉੱਤੋਂ ਮੀਂਹ ਆਈ ਜਾਵੇ ਭਲਾ।
ਉਹ ਉਹਨਾਂ ਵਿੱਚ ਹੀ ਖੁਰ ਖਰ ਕੇ ਆਪੇ ਹੀ ਲੱਗ ਜੂਗੀ, ਖੁਰ ਖਰ ਕੇ ਆਪੇ ਥੱਲੇ ਲੱਗ ਜੂ, ਥੱਲੇ ਫਰਸ਼ ਫੁਰਸ਼ ਦੇ ਬਸ ਸਾਰੇ ਚਾਰ ਚੁਫੇਰੇ।
ਖੋਰ
ਉਹ ਤੇ ਪਤਾ ਨੀ ਮੀਂਹ ਨਾਲ ਮਿਕਸ ਹੋ ਜਾਂਦੀ ਵਧੀਆ, ਐ ਵਧੀਆ ਪੋਲੀ ਹੋਈ ਕੋਠੇ ਤੇ ਸਾਰੇ ਵਧੀਆ। ਤੇ ਆਹ ਬਾਬੇ ਦੇ ਕਬੂਤਰ ਰੰਗ ਲਾ ਕੇ ਆਉਣਾ ਕਿ ਨਹੀਂ ਲੱਗਣਾ ਅੱਜ?
ਥੱਲੇ ਵਧਗਾ ਜੂਗੀ।
ਕੋਈ ਹੈ ਕੋਈ ਰਹਿ ਕੋਈ ਕਿ ਹੈ ਨਹੀਂ?
ਉਹ ਡਰਾਇਰ ਲਿਆਣੀ ਪਊਗੀ ਫਿਰ ਦੋ ਘੰਟੇ ਉਵੇਂ ਲਵੇੜ ਕੇ ਛੱਡਿਆ ਹੋਇਆ।
ਡਰਾਇਰ ਨੂੰ। ਉਹ ਬਾਬੇ ਨੂੰ ਏਡਾ ਕੀ ਹੈ, ਬਾਬੇ ਦੇ ਰੰਗ ਲਿਬੜਨਾ ਚਾਹੀਦਾ, ਬਹੁਤ ਲਿਬੜ ਕੇ ਚੱਲ ਲਾਲ ਦਾ ਆ ਪੱਲੇ ਯਾਰ, ਇੰਨਾ ਹੀ ਕੰਮ ਹੁੰਦਾ।
ਆ ਲਿਬੜੇ ਆਪਣੀ ਰੰਗ ਜਿਹੜੇ ਆਪਣੀ ਆ ਸਾਰੇ।
ਜੀ ਖਾਣ ਲੱਗਿਆ ਮੈਂ ਮਾੜਾ ਪਤਾ ਲਿਆ ਛਕੀ ਤਾਂਸ ਲਿਆਈ ਨਵੀਂ, ਉਹ ਲੱਗੇ ਅਨਬਾਕਸਿੰਗ ਕਰਤੀ ਨਵੀਂ ਤਾਸ।
ਅਨਬਾਕਸਿੰਗ ਵਾਲੀ ਕੁੜੀ ਆ ਨਾ।
ਤੇ ਚੋਬਰ ਕਿਤੇ ਓਏ ਆਉਂਦਾ ਨਹੀਂ, ਆ ਕੇ ਖੇਡਾਂਗੇ ਫਿਰ, ਆਇਆ ਹਿੰਮਤ ਨਾਲ।
ਇਹ ਤਾਂ ਜਮਾ ਉਹਦੇ ਵਰਗੀ ਆ।
ਬਾਬਾ ਵੀ ਕਹਿੰਦਾ ਰੰਗ ਲਾ ਕੇ ਜਾਇਓ ਕਬੂਤਰਾਂ ਕਹਿੰਦਾ। ਲੈ ਵੰਡ ਕਿਵੇਂ, ਕਿਹੜੀ ਗੇਮ ਖੇਡੇਗਾ?
ਹੂੰ।
ਕੌਣ ਸੀ ਗੇਮ ਖੇਡੇਗਾ?
ਆਪਾਂ ਲਾਉਣੇ ਆ ਉਹੀ ਚੱਕਾ।
ਕਿਹੜੀ ਤੈਨੂੰ ਮੋੜ ਚਕਾ ਕੇ ਜਰਕ ਲਾ ਕਿਹੜੀ ਹੁੰਦੀ ਤੈਨੂੰ?
ਮੋੜ ਚ।
ਮੋੜ ਚਕਾ ਤਾਂ ਸੱਦੀ ਦੀ ਰੂਗੀ। ਹੂੰ।
ਹੁਣ ਫਿਰ ਕਿਵੇਂ ਕਰੀਏ?
ਮੋੜ ਚਕਾ ਖੇਡਦੇ ਆਪਾਂ। ਉਹ ਚੱਕ ਲਾ।
ਜਰਕਲ।
ਹੂੰ, ਚੱਲ ਵੰਡ ਬਣ ਗਈ ਬਜੀ, ਜਿਹਦਾ ਡਰ ਸੀਗਾ। ਬਾਹਰ ਆਈ ਨਾ ਮੀਂਹ ਦੀਂਦਾ ਵਿੱਚ। ਹਾਂ ਓਏ ਦਿਸੀ ਜਾਤਾ ਹੈ। ਤੇ ਬੱਚੀ ਇੱਕ ਤਰ੍ਹਾਂ ਤਾਰ ਰਗੜ ਮੈਂ ਇਹਦਾ ਤਾਂ ਪਤਾ ਪੜਾਕਾ ਇਹ ਤਾਂ ਨਹੀਂ ਮੁੜ ਕੇ ਅੱਜ ਤੂੰ ਉੱਠਦਾ ਮੇਰੇ ਬਰੋਬਰ। ਚੱਲੇਗਾ ਬਰੋਬਰ ਮੇਰੇ ਤੂੰ?
ਮੰਡੀ ਤੇ ਆਉਣਾ ਹੁਣ।
ਆ ਯਾਰ ਤੂੰ ਹਾਰ ਤਾਂ ਗਿਆ ਨਾ।
ਹੁਣ ਹੁਣ ਵੇਖ ਲੈਂਦੇ ਚੱਲ।
ਚੱਲ ਐ ਕੀ ਵੇਖਾਂਗੇ ਹੁਣ, ਟਾਈਮ ਲੈਪਸ ਲਾਵਾਂਗੇ ਖੜਦੇ ਆਪਾਂ ਕਹਿਣਾ। ਇੱਧਰ ਹੋ ਕੇ ਬੈਠ ਤੇ ਮੈਂ ਗੇਟ 'ਚ ਫੋਨ ਰੱਖਦਾ ਉਹ ਉੱਥੇ ਬਾਰੀ 'ਚ, ਤੇ ਉਹਨੂੰ ਭੇਜ ਵੀ ਜਾਊਗਾ ਨਾ।
ਬਹੁਤ ਖੇਡ ਲਈ ਤਾਸ਼ ਬਾਈ। ਚੋਬਰਾ ਫਿਰ ਭੱਜ ਕੇ ਜਾਇਆ, ਫਿਰ ਦੁਬਾਰੇ ਫੇਰ ਮਿੱਤਾ ਲਾਉਣੀ ਆਪਾਂ ਜਿੱਥੇ ਗੁਰਦੁਆਰੇ ਜਾ ਕੇ। ਚੋਬਰ ਕਹਿੰਦਾ ਵੀ ਮੈਂ ਗੁਰੂ ਮੰਨਣ ਵਾਲਾ ਬੰਦਾ ਹੈ ਤੇ ਕਹਿੰਦਾ ਮੈਂ ਖਾਲਸਾ ਬਣਨਾ ਹੈ। ਤੇ ਇੱਧਰ ਸਾਡਾ ਲਿਓ ਪਿਆ, ਲਿਓ ਪ੍ਰੀਤ, ਲਿਓ ਪ੍ਰੀਤ, ਜਾ ਭੱਜ ਜਾ ਚੋਬਰਾ, ਫਿਰ ਤੂੰ ਬਾਜ ਹਿੰਮਤ ਨਾਲ ਜਾ ਜਾ ਜਾ। ਇਹ ਤਾਂ ਡਾਕਟਰ ਗੁਲਾਟੀ ਜੀ ਵੀ ਆਉਂਦੇ ਆ। ਗੁਲਾਟੀ ਸਾਹਿਬ, ਗੁਲਾਟੀ ਜੀ, ਹਾਂਜੀ, ਕੈਸੇ ਹੋ ਜੀ? ਲਿਓ, ਓ ਲਿਓ ਪ੍ਰੀਤ, ਲਿਓ ਪ੍ਰੀਤ, ਦੇਖ ਲੈ ਰੀਪਰ ਆਈ ਜਾਂਦਾ ਬੈਠਾ, ਵੇਖ। ਆ ਜਾ ਆ ਜਾ, ਖੇਡ ਗਏ ਓਏ। ਉਂਗਲ ਕਿਵੇਂ ਤੇਰੀ ਹੱਥ ਓਏ? ਠੀਕ ਹੈ। ਹੈ ਕਿੰਨੀ ਕੁ ਟੁੱਟ ਤਾਂ ਨਹੀਂ ਗਈ?
ਟੁੱਟ ਗਈ।
ਉਹ ਉਂਗਲ ਟੁੱਟ ਗਈ ਫਿਰ ਤਾਂ ਵੱਲ ਮਰ ਗਿਆ। ਨਹੀਂ ਪੱਟੀ ਲਾਈ ਨਹੀਂ ਜੇ?
ਨਹੀਂ, ਕੱਲ ਬੰਦ ਹੀ ਨਹੀਂ।
ਤਾਸ ਖੇਡੀਏ ਆਪਾਂ? ਆ ਬੈਠ ਫਿਰ, ਆ ਜਾ। ਦੋ ਜਾਣੇ ਮੋੜ ਤੇ ਗੱਲ ਹੀ ਨਹੀਂ ਬਣਦੀ, ਖੇਡਦੇ ਆ ਜਾ ਫਿਰ ਆਪਾਂ। ਲਓ ਜੀ ਬਾਬਿਓ, ਤੇ ਨਹਾ ਧੋ ਕੇ ਦੋ ਢਾਈ ਵੱਜ ਚੁੱਕੇ ਆ ਤੇ ਹੁਣ ਚੱਲਦੇ ਆ ਬਾਦਲ। ਇੱਕ ਤਾਂ ਮੋਟਰਸਾਈਕਲ ਤੇਲ ਪਾਉਣਾ ਹੈ ਤੇ ਇੱਕ ਥੋੜਾ ਸਮਾਨ ਹੋਰ ਲੈਣਾ, ਇੱਕ ਖੇਤ ਜਾ ਕੇ ਰੇਹ ਪਾ ਕੇ ਨੀਰੇ ਚੜ੍ਹਨਾ ਯਾਰ, ਤੇ ਮੈਂ ਕੰਮ ਨਿਬੇੜਿਆ ਤੇ ਫੇਰ ਚੱਲਦੇ ਆ ਮਨਪ੍ਰੀਤ ਦੇ ਕੋਲੇ। ਫਿਰ ਬਾਬੇ ਦੇ ਕਬੂਤਰ ਰੰਗ ਵੀ ਲਾਉਣਾ ਸੀ, ਉਹ ਵੀ ਨੀ ਲੱਗਿਆ ਨਾ ਯਾਰ, ਵਿੱਚ ਹੀ ਰਹਿ ਕੰਮ। ਬਾਕੀ ਵੇਖਣਾ ਚੱਲ ਕੇ ਕੀ ਹੱਥ ਨੇ ਲਾਇਆ ਹੀ ਹੈ ਨਾ, ਤੇ ਬਾਕੀ ਮੌਕੇ ਤੇ ਸੁਖੀ ਬੰਦਾ ਨਾ। ਤੇ ਚਲੋ ਚੱਲੀਏ, ਚੱਲ ਕੇ ਕਰਦੇ ਆ। ਲਓ ਜੀ, ਤੇ ਲੈ ਕੇ ਸਮਾਨ ਪੱਤਾ, ਕੁਰਕੁਰੇ ਕਰਕਰੇ, ਲੇਜ਼, ਬਿਸਕੁਟ, ਸਮਾਨ ਸਾਰਾ ਲੈ ਕੇ ਤੇ ਹੁਣ ਚੱਲਦੇ ਆ ਖੇਤ। ਇਹ ਕੋਈ ਬਾਲਟੀ ਬੂਲਟੀ ਨਹੀਂ ਬਾਬਿਓ, ਇਹ ਘਰੇ ਭਾਂਜਾ ਆਇਆ ਤੇ ਬਸ ਬਿਸਕੁਟ ਬੁਸਕੁਟ ਖਾ ਲੈਂਦਾ ਮਾੜੇ ਮੋਟੇ ਆਪ ਉਹ, ਤੇ ਉਹ ਬਸ ਥੋੜਾ ਸਮਾਨ ਖਾ ਲੈਂਦਾ। ਤੇ ਆਪਾਂ ਬਸ ਜਾ ਕੇ ਰੇਹ ਪਾਉਣੀ ਹੈ, ਰੇਹ ਪਾ ਕੇ ਗੇੜਾ ਸ਼ੇੜਾ ਮਾਰ ਕੇ, ਤੇ ਨਵੀਂ ਬੱਚੇ ਦਾ ਫੋਨ ਆਈ ਜਾਂਦਾ ਤੇ ਬੰਦਾ ਖੇਡਣ ਨੂੰ ਕਹਿੰਦਾ ਹੋਊਗਾ, ਤੇ ਫਿਰ ਚੱਲ ਕੇ ਤਾਂ ਤੂੰ ਖੇਡਦੇ ਆ, ਫੇਰ ਵੇਹਣੇ ਕੀ ਬਣਦਾ ਨਾ ਬਾਬਿਓ। ਤੇ ਚਲੋ ਚੱਲੀਏ, ਰੇਹ ਪਾਈਏ ਤੇ ਗਾਂਹ ਖੇਤ ਵੀ ਗੇੜਾ ਮਾਰ ਕੇ ਚਣਾ, ਦੋ ਤਿੰਨ ਦਿਨ ਹੋ ਜਾਇਆ ਨਹੀਂ ਗਿਆ, ਤੇ ਬਾਕੀ ਫੇਰ ਵੇਹਣੇ ਆ ਨਾ। ਤੇ ਆ ਗਿਆ ਆਪਾਂ ਖੇਤ ਹੁਣ, ਤੇ ਸਭ ਤੋਂ ਪਹਿਲਾਂ ਲਾ ਲਈ ਆਪਣਾ ਗੱਟਾ ਝੋਲੀ ਰੇਹ ਵਾਲੀ, ਡੀਏਪੀ ਤੇ ਯੂਰੀਆ ਕਰ ਦਈਏ ਮਿਕਸ ਚ, ਤੇ ਬਸ ਆ ਬੁਝੜਾ ਪਾਉਣੀ ਆ ਨਾ ਯਾਰ, ਇਹ ਦਵਾ ਦਵਾ ਦੇਈਏ ਪਾ ਜਾਣਾ, ਦੋ ਮਿੰਟ ਦਾ ਕੰਮ ਹੈ, ਤੇ ਫਿਰ ਗਾਂਹ ਚੱਲਦੇ ਆ। ਬਸ ਆਉਣ ਜਾਣ ਹੀ ਕਰਨਾ ਤੇ ਬਸ ਜਾ ਕੇ ਮੁੜ ਆਵਾਂਗੇ।
ਤੇ ਰੇਰੂ ਪਾਤੀ, ਝੋਲਾ ਟੰਗ ਲਿਆ ਆਪਣਾ ਤੇ ਹੁਣ ਚੱਲੀਏ ਗਾਂਹ ਵਾਲੇ ਖੇਤ ਨਾ। ਜੈਡ ਸਿਕਿਉਰਿਟੀ ਲਾ ਦਈਏ ਆਪਣੀ ਖਿੱਚ ਕੇ ਕਰਾਂ। ਇਹ ਇੱਥੇ ਅੜ ਗਈ, ਅੜਨਾ ਕਿੱਦਾਂ। ਲਓ ਜੀ, ਜੈਡ ਸਿਕਿਉਰਿਟੀ ਲੱਗ ਚੁੱਕੀ ਹੈ ਤੇ ਚੱਲੀਏ ਆਪਣੇ ਗਾਂਹ ਵਾਲੇ ਖੇਤ ਤੇ ਗਾਂਹ ਚੱਲ ਕੇ ਗੇੜਾ ਸ਼ੇੜਾ ਮਾਰ ਜੀ। ਤੇ ਆ ਗਏ ਆਪਾਂ ਹੁਣ ਖੇਤ ਤੇ ਕਣਕਾਂ ਬਹੁਤ ਸੋਹਣੀਆਂ, ਇੱਕ ਨੰਬਰ ਹੈ। ਪਾਣੀ ਵਾਲਾ ਕੰਮ ਤਾਂ ਰੱਬ ਨੇ ਕੱਲ੍ਹ ਨਿਬੇੜਤਾ ਬਈ, ਨਹੀਂ ਲਾਸਟ ਪਾਣੀ ਲਾਉਣਾ ਸੀਗਾ। ਆਹ ਖੇਤ ਨੂੰ ਲੱਗਿਆ ਤਿੰਨ ਪਾਣੀ ਆਪਣੇ ਕੋਠੇ ਵਾਲੇ ਨੂੰ ਤੇ ਮਗਰ ਨੇ ਲੱਗਿਆ ਦੋ ਪਾਣੀ ਤੇ ਹੁਣ ਮੀਂਹ ਪੈ ਗਿਆ, ਹੁਣ ਆਪਣੀ ਕਣਕਾਂ ਪੱਕ ਜਾਣੀਆਂ ਲਗਭਗ। ਹਾਂ, ਜੇ ਪਾਣੀ ਲੱਗਦਾ ਨਾ ਤੇ ਕਣਕ ਆਪਣੀ ਸਾਰੀ ਡਿੱਗ ਪੈਂਦੀ, ਕਿਉਂ ਕੱਦ ਵਾਲਾ ਇੱਕ ਤਾਂ ਕਣਕ ਦਾ ਮੇਰੇ ਮਨ ਲਗਭਗ ਵੀ ਇੱਥੇ ਆਉਂਦੀ ਹੈ, ਇਸ ਥਾਂ ਤੇ ਇੱਥੇ ਇੱਥੇ ਆਉਂਦੀ ਆ, ਹਿੱਕ ਤੇ ਵੱਜਦੀ ਹੈ ਭੈਣ ਚੋਦ, ਐਡੀ ਐਡਾ ਐਡਾ ਕੱਦ ਆ ਕਣਕ ਦਾ। ਤੇ ਬਾਕੀ ਮੈਂ ਕਿਹਾ ਚੱਲ ਗੇੜਾ ਗੂੜਾ ਵੱਜ ਹੀ ਗਿਆ, ਇੱਕ ਹਿਸਾਬ ਦਾ ਵੱਜਿਆ ਵਰਗਾ ਹੀ ਹੈ। ਤੇ ਬਸ ਵੇਖ ਕੇ ਤੇ ਚੱਲਦੇ ਆ ਤੇ ਵੇਹਨੇ ਚੱਲ ਕੇ ਕੀ ਪ੍ਰੋਗਰਾਮ ਆ। ਕੋਈ ਓਡਾ ਖਾਸ ਅੱਜ ਹੋਇਆ ਤਾਂ ਹੈ ਨਹੀਂ ਨਾ, ਤਾਂ ਅਸੀਂ ਖੇਡੀ ਆ ਘਰੇ ਬਹਿ ਕੇ ਸਾਰਾ ਦਿਨ ਤੇ ਬਸ ਨਹਾਤੇ ਆ, ਚਾਹ ਪਾਣੀ ਪੀਤਾ ਹੈ ਤੇ ਆਹੀ ਕਰਦੇ ਆਉਣੇ ਤੇ ਇਹੀ ਕਰਨਾ ਮੈਨੂੰ ਲੱਗਦਾ ਆਪਾਂ ਅੱਗੇ ਵੀ। ਤੇ ਚਲੋ ਬਾਬੇ ਚੱਲੀਏ ਫਿਰ ਦਵਾ ਦਾ ਘਰੇ ਹੁਣ ਨਾ। ਬਸ ਚੱਲਦੇ ਆ, ਬਸ ਗੇੜਾ ਗੂੜਾ ਮਾਰ ਲਾ ਬਸ। ਬਾਹਲਾ ਮੈਂ ਗੀਤ ਉਹੀ ਬਣਾ ਇੱਕ ਤਾਂ ਨਾ ਪਤਾ ਨਹੀਂ ਕੀ ਗੱਲ ਆ, ਮੈਥੋਂ ਵੀਡੀਓ ਕੱਟੀ ਨਹੀਂ ਜਾਂਦੀ ਭੈਣ ਦੇ ਦੀ, ਮੈਂ ਉਹੀ ਬਸ ਬੋਲੀ ਜਾਂਦਾ, ਜਿਹੜੀ ਚੀਜ਼ ਤੁਕਣੀ ਨਾ ਉਹ ਹੀ ਬੋਲ ਦਿੰਦਾ ਕਈ ਦੀ ਮੈਂ, ਜੇ ਕੋਈ ਫਾਇਦਾ ਵੀ ਨਹੀਂ ਹੁੰਦਾ ਵੀ ਆਹ ਚੀਜ਼ ਦਾ ਫਾਇਦਾ ਹੈਗਾ। ਤੇ ਚਲੋ ਫਿਰ ਹੁਣ ਚੱਲਦੇ ਆਂ ਵਾਰੀ ਵਾਰੀ ਕਹਿਣ, ਚਲੋ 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 ਜੀ। ਤੇ ਖੇਤੋਂ ਆ ਗਏ ਸੀ, ਤੁਹਾਨੂੰ ਫੋਨ ਤੇ ਫੋਨ ਲਾਈ ਜਾਂਦਾ ਬੱਚੀ, ਫੋਨ ਤੇ ਫੋਨ, ਆ ਜਾ ਆ ਜਾ ਆ ਜਾ ਆ ਜਾ। ਖੇਡਣੀ ਤਾਂ ਸੀ, ਮੈਨੂੰ ਪੱਕਾ ਹੀ ਪਤਾ ਨਾ। ਤੇ ਚਲੋ ਤਾਂ ਦੀ ਮਿੱਤਾ ਲਾਈਏ, ਜਗਦੀਪ ਨੂੰ ਫੋਨ ਲੱਗਿਆ ਡਾਕਟਰ ਗੁਲਾਟੀ ਨੂੰ ਵੀ ਕਿੱਥੇ ਹੈਗਾ, ਜੇ ਹੋਇਆ ਠੀਕ ਹੈ ਤੇ ਨਾ ਹੋਇਆ ਫੋਨ ਲਾ ਲਾਂਗੇ, ਸੱਦ ਲਾਂਗੇ ਵੀ ਆ ਖੇਡ ਕੇ ਤਾਂ ਨਾ ਤੇ ਵਿਹਲੇ ਹੈਗੇ ਆ। ਚਲੋ ਫਿਰ ਚੱਲੀਏ। ਲਓ ਬਈ, ਆਹ ਕੰਮ ਨੂੰ ਚੋਬਰ ਨੇ ਫੋਨ ਕਰੀ ਜਾਂਦੇ, ਕਦੋਂ ਦਾ ਬੈਠਾ, ਆ ਜਾ ਆ ਜਾ। ਇਸ ਕੰਮ ਨੂੰ ਆਇਆ ਜੀ?
ਨਾ ਵੀ।
ਹੋਰ?
ਮੈਂ ਤਾਂ ਇੱਥੇ ਗੁਰਦੁਆਰੇ ਆਇਆ ਸੀ।
ਆ ਗੁਰਦੁਆਰਾ ਇੱਥੇ ਫਿਰ ਆਪਣੇ। ਚੱਕ ਫਿਰ ਪੱਤਾ ਚੱਕ ਕਰ, ਤੈਨੂੰ ਦੇਵਾਂ।
ਪੱਤਾ ਤਾਂ ਚੱਕਦਾ।
ਤੈਨੂੰ ਮੈਂ ਦੇਵਾਂ ਤੇਲ।
ਜਿਹੜਾ ਤੂੰ ਆਂਹਦਾ ਸੀ ਜਿ- ਜਿਵੇਂ ਚਾਰ ਬਾਦਸ਼ਾਹ ਹੋ ਗਏ।
ਉਹ ਨਹੀਂ ਲੱਗਦੇ।
ਤਿੰਨ ਲੱਗ ਜਾਣਗੇ।
ਤਿੰਨ ਲੱਗਣੇ, ਇੱਕ ਲੱਗਣਗੇ ਤਿੰਨ ਕੋ ਕੋਈ ਲਾ ਲੈ, ਇੱਕ ਲੱਗੂ, ਪਰ ਐ ਨਹੀਂ ਵਾਰੀ ਵਾਰੀ ਵੀ ਦੋਨੇ ਕਿਹੜੇ ਬਣਾ ਦੇਗਾ ਤੂੰ, ਚੌਸਰ ਨਹੀਂ ਬਣਾ ਸਕਦਾ ਵੀ ਤੂੰ। ਤੇ ਉਹਦੇ ਨਾਲ ਤੂੰ ਯਰਕ ਵੀ ਨਹੀਂ ਵੇਖ ਸਕਦਾ ਪਹਿਲ ਤੇ। ਪਹਿਲ ਤੈਨੂੰ ਪਹਿਲਾਂ ਕਲੀਅਰ ਕਰਨਾ ਪਊ, ਦੂਜਾ ਸਹੀ ਰੰਗ ਲਾਉਣਾ ਪਊਗਾ।
ਸਮਝ ਗਿਆ।
ਠੀਕ ਹੈ, ਤੇ ਚੱਕ ਕਰ ਚੋਬਰਾ ਹੁਣ ਦਵਾ ਦਵਾ ਖਿੱਚੀ ਆ ਕੰਮ। ਤੈਨੂੰ ਪਹਿਲਾਂ ਤੂੰ ਮੈਨੂੰ ਹਰਾ ਗਿਆ ਤੇ ਐਤਕੀ ਨੀ ਤੇਰਾ ਫੌ ਪੈਣ ਦਿੰਦਾ ਮੈਂ। ਬਾਕੀ ਬਿੱਡੀ ਵੀ ਆਉਂਦਾ ਉਹ ਇੱਥੇ ਨਾ। ਤੇ ਆਪਣਾ ਲੀਓ ਪ੍ਰੀਤ ਉਹ ਖੜਾ, ਲੀਓ ਪ੍ਰੀਤ ਉਹ ਖੜਾ।
ਹੂੰ।
ਲੀਓ ਆਇਆ ਪੁੱਤ,
ਆੜੇ ਪਾਉਂਦਾ ਹੀ ਹੋਊ।
ਆ ਜਾ ਆ ਜਾ ਆ ਜਾ ਸਾਡੀ ਖੰਡ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ। ਬੱਚਾ ਟੀਮ ਮੈਂਬਰ ਬੈਠੇ ਆਂਡੇ ਖੇਡੀ ਜਾਂਦੇ, ਕਤੀੜ ਭੱਜ ਗਿਆ।
ਕੱਲੇ ਜੌਕੀ ਜਾਂਦਾ।
ਪਹਿਲਾਂ ਬੱਚੇ ਤੋਂ ਦਸ ਡੰਡ ਕਢਾ ਦੇ ਤੇ ਦੁਬਾਰੇ ਫੇਰ ਕਢਾਉਣ ਦੀ ਤਿਆਰੀ ਸਾਡੀ ਪਊਆ ਕਰਦਾ।
ਹਾਂਜੀ, ਖਿੱਚੋ ਕੰਮ ਦਵਾ ਦਵਾ। ਆ ਮੂੰਹ ਕਰਦਾ ਭਾਵੇਂ ਤਕੜਿਆ ਉਖਲੀ ਵਰਗਾ। ਉਹ ਤੁਹਾਡੀ ਭੈਣ ਨੂੰ ਤੁਹਾਡੀ ਨੂੰ ਆ ਕੇ ਜਿਹੜੇ ਪੱਤੇ ਨੇ ਮਗਰ ਤੱਕ ਓਏ।
ਚੱਲ ਚੱਲ ਮਿਸ ਮਿਸ ਪੂਜਾ।
ਓਏ ਤਾਂ ਫਿਰ ਹੀ ਬਚ ਗਿਆ। ਇਹ ਤਾਂ ਬੱਚਾ ਵਰਗਾ ਹੀ ਹੈ ਮੇਰੇ ਹਿਸਾਬ ਨਾਲ ਤਾਂ। ਚਲੋ।
ਉਹ ਭੈਣ ਦੀ ਹੁਣ ਤਾਂ ਨਾ।
ਦੁੱਕੀ ਆਏ ਲਾ ਗਿਆ ਦੁੱਕੀਆਂ ਕੱਢੀਆਂ ਤਾਂ
ਉਹ ਆ ਐਜੀ ਦਿਖਾਈ ਨਹੀਂ, ਸਿੱਟ ਦੇ ਬੱਲੀ, ਸਿੱਟ ਦੇ।
ਚੱਲ ਬਰਾਸ਼ ਦੁੱਕੀ ਹੈਗੀ।
ਕੀ ਕੀ ਦੇ ਕੀ ਇੱਕ ਆਏਗਾ ਉਹ ਜੋਕਰ ਵੀ ਹੋ ਸਕਦਾ, ਜੋਕਰ ਵੀ ਹੋ ਸਕਦਾ ਮੇਰੇ ਕੋਲ,
ਕੁਛ ਹੀ ਰਹਿ ਗਿਆ ਯਾਰ, ਤੂੰ ਸਿੱਟ ਲਾ ਛੇਤੀ ਸਿੱਟ ਤੂੰ ਤੇ ਡੰਡ ਵੀ ਕਢਾਉਣੇ ਸੀ ਤੇ ਡੰਡ ਵੀ ਕਢਾਉਣੇ ਖੜਾ ਛੇਤੀ ਕੱਢ ਸੱਟਾ ਪੱਤਾ ਯਾਰ।
ਜੋਕਰ ਵੀ ਹੋ ਸਕਦਾ ਮੇਰੇ ਕੋਲ।
ਬਸ ਦੁੱਕੀ ਆ।
ਅੱਲਾ
ਲੈ ਦਸ ਕੱਢੇਗਾ ਕਿ ਪੱਤਾ ਪੱਟੇਗਾ?
ਆਪਾਂ ਦਸ ਹੀ ਕੱਢਾਂਗੇ ਬਾਈ।
ਖੜਾ ਹੋ, ਕੱਢ ਕੱਢ ਫਿਰ। ਆਨਲਾਈਨ ਕਢਾਉਣਾ ਤਾਂ ਆਨਲਾਈਨ।
ਆਨਲਾਈਨ।
ਹਾਂ, ਦਸ ਕੱਢੀ ਗਿਣੀ ਚੰਗਾ ਰੇ। ਡਾਕਟਰ ਸਾਹਿਬ ਗਿਣਿਓ। ਕੱਢ ਕੱਢ ਬੱਲੀ, ਆਏ ਕੰਮ ਨਹੀਂ। ਇੱਕ, ਦੋ, ਤਿੰਨ, ਖੜਾ ਹੈ ਪੂਰਾ ਏ।
ਪੂਰਾ ਕਰ
ਚਾਰ
ਪੰਜ, ਛੇ, ਛੇ ਹੋ ਗਏ।
ਥੱਲੇ
ਛੇ, ਛੇ, ਛੇ,
ਉਹ ਮਗਰ ਨਾ ਮੈਂ ਮੈਂ ਕੀ ਹੋ ਜਾ
ਸੱਤ, ਹਾਂ, ਦਸ।
ਅੱਠ, ਨੌ, ਦਸ।
ਇਹ ਘੱਟ ਕੱਢਿਆ ਭੈਣ ਚੋ, ਘੱਟ ਕੱਢਿਆ ਭੈਣ ਚੋ ਇੱਕ।
ਇੱਕ ਕੱਟ ਕੇ ਚੱਲ ਕੋਈ ਨਾ ਯਾਰ, ਮਾਫ ਕਰ, ਵੰਡ।
ਦੇਖੀ ਵੀਡੀਓ 'ਚ ਪਤਾ ਹੀ ਆ। ਲੈ ਵੀ ਦੁਬਾਰੇ ਵੰਡ, ਫੇਰ ਕੰਮ ਸਟਾਰਟ ਕਰਦੇ ਦੁਬਾਰੇ।
ਐਵੇਂ ਬੁਬੜੀ
ਤੇ ਲਈ ਉਹਨੂੰ ਬੰਨ੍ਹਦੇ ਆ ਤੇ ਜਾਂਦੇ ਆ ਘਰੇ। ਮਨਪ੍ਰੀਤ ਘਰੇ ਗਿਆ, ਦੂਜੇ ਆ ਜਾਣਾ ਤੇ ਉੱਥੋਂ ਆਪੇ ਆ ਕੇ ਰੋਟੀ ਪਾ ਦੂ ਇਹਨੂੰ।
ਆਇਆ
ਤੇ ਹੁਣ ਇਹਨੂੰ ਬੰਨਣਾ ਹੈ ਵੀ ਘਰੇ ਨਹੀਂ ਭੱਜਿਆ ਫਿਰੂਗਾ ਇਹ, ਤੇ ਹੁਣ ਬਣਾ ਵੀ ਨਹੀਂ ਖਾਂਦਾ ਇਹ।
ਆਇਆ ਆਇਆ। ਮੈਂ ਚੇਅਰਮੈਨ ਆ ਤੂੰ।
ਤੂੰ ਸੰਗਲੀ ਫੜ, ਚੱਕ ਲਿਆ ਸੰਗਲੀ, ਚੱਕ ਲਿਆ, ਇਹਨੂੰ ਬੰਨ ਦੇ।
ਵੇਖੀ ਲੈ।
ਐ ਕਰ ਇਹਨੂੰ ਓਏ, ਬੰਨ ਦੇ ਇਹਨੂੰ ਮੰਜੇ ਤੇ, ਠੀਕ ਹੈ? ਇਹਨੂੰ ਕਿ ਮੰਜੇ ਤੇ ਬਹਿ ਜੂ ਆਪੇ।
ਇਹ ਚ ਨਹੀਂ, ਇਹ ਚ ਪਾ, ਇਹ ਚ ਨਾ।
ਕਾਸੇ ਜੀ ਪਾ ਲਾ।
ਤੂੰ ਯਾਰ ਖਿੱਚੀ ਜਾਂਦਾ।
ਐ ਕਰ, ਇਹ ਮੰਜੇ ਨਾਲ ਬੰਨ ਦੇ ਇਹਨੂੰ ਤੇ ਮੰਜੇ ਤੇ ਆਪੇ ਬਹਿ ਜੂ ਇਹ।
ਆ ਲਿਓ।
ਬਹਿ ਜਾ, ਬਹਿ ਜਾ। ਇਹਨੂੰ ਬਾਹਰ ਨਾ ਬੰਨ, ਇਹਨੂੰ ਕਿੱਥੇ ਬੰਨੀ ਯਾਰ?
ਇੱਥੇ ਹੀ ਬੰਦ ਨੇ।
ਉਹ ਅੰਦਰ ਹੀ ਲਾਈਟ ਬੰਦ ਕਰ ਜੋ ਕਿ ਚੱਲੀ ਜਾਂਦੇ ਅੰਦਰ ਲਾਈਟ।
ਲੈਣ ਚੱਲੀ ਆ
ਚੱਲ ਅੰਦਰ ਹੀ ਚੱਲੀ ਜਾਂਦੇ, ਇਕੱਲਾ ਬੈਠਾ ਪਰੇ ਪਾਵੇ ਨਾ ਬੰਦ ਇਹਨੂੰ।
ਹੂੰ।
ਤੇ ਚੱਲਦੇ ਆ ਫਿਰ ਬਾਬੇ ਘਰੇ ਆਪਾਂ ਵੀ ਨਾ।
ਕੱਖ ਪਾਦੇ ਕੋਈ ਬੂਬਲੇ ਬੂਬਲੇ ਲਿਓ।
ਤੇ ਲਾਈਟਾਂ, ਵੱਡੀ ਲਾਈਟ ਤਾਂ ਬੰਦ ਹੀ ਬੰਦ ਆ ਨਾ। ਇਹ ਚੱਕੋ ਵੀ, ਇੱਕ ਲਾਈਟ ਚੱਲਦੀ ਹੈਗੀ। ਬੰਦ ਇਹਨੂੰ ਤੇ ਆਪਾਂ ਗੇੜਾ ਖਾ ਨਾ ਦੇ ਕੇ ਭੁਲੇਖਾ ਇਹਨੂੰ ਤੇ ਚੱਲ ਵੜਦੇ ਆਂ। ਆਏ ਨਾ ਉਹ ਮੰਜਾ ਤੂੰ ਹੀ ਫਿਰਦਾ ਹੋਵੇ ਗਲੀ ਚ ਕਿਤੇ ਸਾਲੇ ਸੰਗਲੀ ਤੁਰੇ ਫਿਰਦਾ ਹੋਵੇ।
ਹੂੰ।
ਮੰਜਾ ਖਿੱਚ ਕੇ ਜਾਊ ਭੈਣ ਚੋਦ ਨੇ। ਮੰਜਾ ਦਾ ਖਿੱਚੂ ਐ। ਲਿਓ ਪ੍ਰੀਤੀ ਹੈ। ਚੱਲ ਫਿਰ ਮੁੰਡਿਆ, ਚੰਗਾ ਲਿਓ, ਬਾਏ।
ਲਿਓ।
ਤੇ ਚੱਲ ਪਏ ਵਿਚਾਰੇ ਲਿਓ ਨੂੰ ਘਰੇ ਬੰਨ ਕੇ, ਉਹ ਵੀ ਟਾਊਨ ਤੋਂ ਨਾ ਯਾਰ, ਉਹਦਾ ਵੀ ਔਖਾ।
ਉਹਦੇ ਵਿਚਾਰੇ ਦੇ ਤਰਸ ਆਉਂਦਾ ਯਾਰ।
ਉਹ ਇਕੱਲਾ ਕਿੱਥੇ ਯਾਰ, ਇਕੱਲਾ ਬੰਦਾ ਨਹੀਂ ਬਹਿੰਦਾ ਵੀ ਇੱਕ ਜਾਨ ਤੇ ਕਿੱਥੇ ਹੁੰਦੀ ਆ ਤੇ ਆਪਾਂ ਕਿਹੜਾ ਇਕੱਲੇ ਨੂੰ ਜਾਣੇ ਤੇ ਉਹਨੂੰ ਕ- ਅੰਦਰ ਘਰੇ ਇਕੱਲੇ ਨੂੰ ਘਰੇ ਬੰਨਿਆ ਹੋਣੇ ਹੈਗੇ। ਘੰਟੇ ਨਾਲ ਕੋਈ ਕੋਲ ਜਾਵੇ, ਦੋ ਘੰਟੇ ਨੂੰ ਜਾਵੇ ਕੋਲੇ, ਬਸ ਉਹ ਬੈਠ ਰਹਿੰਦਾ ਵਿਚਾਰਾ। ਤੇ ਚਲੋ ਜੀ।
ਉਹਨੂੰ ਬਹਿਣਾ ਹੀ ਪੈਂਦਾ ਫਿਰ।
ਹਾਂ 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 ਚੱਲ ਚੋਬਰ ਨੂੰ ਛੱਡਣ ਆਇਆ ਘਰੇ ਮੈਨੂੰ ਤੇ ਤੜਕੇ ਵੇਣੇ ਕੀ ਬਣਦਾ ਬਾਕੀ ਹੈ ਨਾ। ਤੇ ਬਾਬੇ ਦੇ ਕਬੂਤਰ ਰੰਗ ਲਾਉਣ ਚ ਉਹ ਵੀ ਲੱਗਾ ਅੱਜ ਨਾ।
ਲਾ ਦਿਆਂਗੇ।
ਕੱਲ ਨੂੰ ਚਲ ਮੌਸਮ ਹੀ ਖਰਾਬ ਹੈ। ਚੰਗਾ bye bye, love you, bye bye, okay ਜੀ, ਲਵ you. Video the ending ਕਰ ਦਈਏ, ਤੜਕੇ ਮਿਲਦੇ ਆ।